ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਜੋ ਕੇਸ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ, ਇਹ ਇੱਕ ਬੜਾ ਇੰਟਰਸਟਿੰਗ ਜਿਹਾ ਕੇਸ ਹੈ, ਇੱਕ ਇੰਟਰਸਟਿੰਗ ਜਿਹਾ ਕਿੱਸਾ ਹੈ। ਹਾਲਾਂਕਿ ਆਪਾਂ ਜੋ ਵੀ ਵੀਡੀਓਜ਼ ਲੈ ਕੇ ਆਉਂਦੇ ਹਾਂ, ਉਹ ਕਤਲ ਜਾਂ ਫਿਰ ਖੂਨ ਖਰਾਬੇ ਦੇ ਨਾਲ ਰਿਲੇਟਡ ਹੁੰਦੀਆਂ ਨੇ, ਉਹ ਇੰਟਰਸਟਿੰਗ ਤਾਂ ਨਹੀਂ ਹੋ ਸਕਦੀਆਂ, ਪਰ ਜੋ ਅੱਜ ਦਾ ਇਹ ਕੇਸ ਆ, ਇਹ ਇੰਟਰਸਟਿੰਗ ਇਸ ਲਈ ਕਹਿ ਰਿਹਾ ਮੈਂ ਕਿਉਂਕਿ ਇਸ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, ਉਹ ਬੜੀ ਇੰਟਰਸਟਿੰਗ ਹੈ ਤੇ ਇਸ ਕੇਸ ਦਾ ਜਿਵੇਂ ਖੁਲਾਸਾ ਹੁੰਦਾ ਤੇ ਇਸ ਕੇਸ ਦਾ ਜਿਵੇਂ ਅੰਤ ਹੁੰਦਾ, ਉਹ ਵੀ ਬੜਾ ਇੰਟਰਸਟਿੰਗ ਹੈ। ਇਸ ਕੇਸ ਦੇ ਵਿੱਚ ਇੱਕ ਔਰਤ ਦੀ ਡੈੱਡ ਬੋਡੀ ਮਿਲਦੀ ਹੈ ਟੁਕੜਿਆਂ ਦੇ ਵਿੱਚ ਦੋ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ। ਹਾਲਾਂਕਿ ਆਪਾਂ ਦੋ ਸ਼ਹਿਰ ਵੀ ਕਹਿ ਸਕਦੇ ਹਾਂ ਤੇ ਦੋ ਸਟੇਟਸ ਵੀ ਕਹਿ ਸਕਦੇ ਹਾਂ। ਦੋ ਅਲੱਗ-ਅਲੱਗ ਰਾਜਾਂ ਦੇ ਵਿੱਚੋਂ ਇੱਕ ਔਰਤ ਦੀ ਡੈੱਡ ਬੋਡੀ ਟੁਕੜਿਆਂ ਦੇ ਵਿੱਚ ਮਿਲਣੀ ਤੇ ਉਸ ਤੋਂ ਬਾਅਦ ਉਸ ਦੀ ਸ਼ਨਾਖਤ ਕੀਤੀ ਜਾਂਦੀ ਹੈ। ਸ਼ਨਾਖਤ ਕਰਨ ਤੋਂ ਬਾਅਦ ਉਸ ਦਾ ਕਾਤਲ ਫੜਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਉਸ ਕਾਤਲ ਨੂੰ ਫੜਨ ਤੋਂ ਬਾਅਦ ਉਸ ਦਾ ਜਿਹੜਾ ਜੁਰਮ ਹੈ, ਉਹ ਜਿਵੇਂ ਕਬੂਲ ਕਰਦਾ ਉਹ ਜਾਂ ਜਿਵੇਂ ਉਸਦੇ ਜੁਰਮ ਨੂੰ ਸਾਬਤ ਕੀਤਾ ਜਾਂਦਾ, ਉਹ ਬੜਾ ਇੰਟਰਸਟਿੰਗ ਹੈ, ਕਿਉਂਕਿ ਇਸ ਦੇ ਵਿੱਚ ਇੱਕ ਗੂੰਗੀ ਤੇ ਇੱਕ ਬੋਲੀ ਔਰਤ, ਜੋ ਕਿ ਨਾ ਸੁਣ ਸਕਦੀ ਸੀ ਨਾ ਬੋਲ ਸਕਦੀ ਸੀ, ਉਸ ਦੀ ਗਵਾਹੀ ਹੁੰਦੀ ਹੈ, ਉਹ ਗਵਾਹੀ ਦਿੰਦੀ ਹੈ। ਹੁਣ ਗੂੰਗੀ ਔਰਤ ਕਿਵੇਂ ਇੱਕ ਗਵਾਹੀ ਦਿੰਦੀ ਹੈ ਤੇ ਕਿਵੇਂ ਸਾਰਾ ਇਹ ਕੇਸ ਸੁਲਝਾਉਣ ਦੇ ਵਿੱਚ ਮਦਦ ਕਰਦੀ ਹੈ, ਇਹ ਬੜਾ ਇੰਟਰਸਟਿੰਗ ਹੈ। ਤੇ ਇਸ ਦੇ ਵਿੱਚ ਤੁਸੀਂ ਐਂਡ ਤੱਕ ਦੇਖਿਓ ਕਿ ਕਿਵੇਂ ਉਹ ਬੰਦਾ ਫੜਿਆ ਜਾਂਦਾ ਜਿਹਨੇ ਕਤਲ ਕੀਤਾ। ਤੁਸੀਂ ਐਂਡ ਦੇ ਵਿੱਚ ਵੀਡੀਓ ਦੇ ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਪੇਸ਼ੀ ਨਜ਼ਰ ਆਵੇ ਤਾਂ ਤੁਸੀਂ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਉਹਨੂੰ ਦੂਰ ਕਰਨ ਦੀ ਆਪਣੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਜੇਕਰ ਅੱਜ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹੋ, ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਆਏ ਹੋ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਬਸਕ੍ਰਾਈਬ ਕਰਕੇ ਤੁਸੀਂ ਸਾਡੀ ਸਪੋਰਟ ਕਰਨਾ ਤੇ ਅਸੀਂ ਇਦਾਂ ਦਾ ਹੀ ਕੰਟੈਂਟ ਹੋਰ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੁਹਾਨੂੰ ਵਧੀਆ ਵਧੀਆ ਕੰਟੈਂਟ, ਵਧੀਆ ਵਧੀਆ ਕਹਾਣੀਆਂ, ਕਿੱਸੇ ਸੁਣਾਉਂਦੇ ਰਹਾਂਗੇ। ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਮਿਲਦੇ ਹਾਂ। ਹੁਣ ਬਹੁਤਾ ਸਮਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 8 ਜੂਨ 2024 ਨੂੰ। 8 ਜੂਨ 2024 ਦਿਨ ਸ਼ਨੀਵਾਰ, ਇੰਦੌਰ ਦਾ ਰੇਲਵੇ ਸਟੇਸ਼ਨ ਹੈ। ਇੰਦੌਰ ਦੇ ਰੇਲਵੇ ਸਟੇਸ਼ਨ ਦੇ ਨਾਲ ਹੀ ਇੱਕ ਰੇਲਵੇ ਯਾਰਡ ਬਣਿਆ ਹੋਇਆ, ਉਸ ਦੇ ਵਿੱਚ ਟ੍ਰੇਨਾਂ ਖੜ੍ਹੀਆਂ ਨੇ। ਉਹ ਰੇਲਵੇ ਯਾਰਡ ਇੱਕ ਉਹ ਜਗ੍ਹਾ ਹੁੰਦੀ ਹੈ ਜਿਸ ਦੇ ਵਿੱਚ ਟ੍ਰੇਨਾਂ ਅੱਗੇ ਦਾ ਸਫ਼ਰ ਤੈਅ ਕਰਨ ਤੋਂ ਪਹਿਲਾਂ ਉੱਥੇ ਉਹਨਾਂ ਟ੍ਰੇਨਾਂ ਦੀ ਸਫਾਈ ਵਗੈਰਾ ਕੀਤੀ ਜਾਂਦੀ ਹੈ। ਉਹਨਾਂ ਦੇ ਵਿੱਚ ਸਮਾਨ ਲੋਡ ਅਨਲੋਡ ਕੀਤਾ ਜਾਂਦਾ, ਉਹਦੇ ਵਿੱਚ ਨਵਾਂ ਜਿਹੜਾ ਪੈਂਟਰੀ ਦਾ ਖਾਣ ਪੀਣ ਦਾ ਸਮਾਨ ਵਗੈਰਾ ਲੋਡ ਕਰਨਾ ਉਸ ਯਾਰਡ ਦੇ ਵਿੱਚ ਹੁੰਦਾ। ਇਸੇ ਤਰ੍ਹਾਂ ਉਸ ਇੰਦੌਰ ਦੇ ਯਾਰਡ ਦੇ ਵਿੱਚ ਇੱਕ ਟ੍ਰੇਨ ਖੜ੍ਹੀ ਹੈ, ਉਸ ਟ੍ਰੇਨ ਦੀ ਸਫਾਈ ਚੱਲ ਰਹੀ ਹੈ। ਉਸ ਸਫਾਈ ਦੇ ਵਿੱਚ ਜਿਹੜੇ ਸਫਾਈ ਕਰਮਚਾਰੀ ਲੱਗੇ ਹੋਏ ਆ, ਉਹ ਅਲੱਗ-ਅਲੱਗ ਡੱਬਿਆਂ ਦੀ ਸਫਾਈ ਕਰ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਡੱਬੇ ਦੇ ਵਿੱਚ ਸਫਾਈ ਕਰਨ ਵਾਲੇ ਸਫਾਈ ਕਰਮਚਾਰੀ ਨੂੰ ਇੱਕ ਸੀਟ ਦੇ ਨੀਚੇ ਬੋਰੀ ਪਈ ਨਜ਼ਰ ਆਉਂਦੀ ਹੈ। ਉਸ ਬੋਰੀ ਨੂੰ ਉਹ ਬਾਹਰ ਕੱਢਦਾ। ਜਦੋਂ ਸੀਟ ਦੇ ਨੀਚੋਂ ਬਾਹਰ ਕੱਢਦਾ ਤਾਂ ਦੇਖਦਾ ਹੈ ਕਿ ਉਸ ਬੋਰੀ ਦੇ ਉੱਤੇ ਕਾਫੀ ਜ਼ਿਆਦਾ ਖੂਨ ਲੱਗਿਆ ਹੋਇਆ, ਉਹ ਖੂਨ ਸਿੰਮ ਰਿਹਾ ਉਸ ਬੋਰੀ ਦੇ ਵਿੱਚੋਂ। ਜਦੋਂ ਉਹ ਇਹ ਦੇਖਦਾ, ਇਹਨੂੰ ਦੇਖਣ ਤੋਂ ਬਾਅਦ ਉਹ ਨਾਲ ਦੀ ਨਾਲ ਆਪਣੇ ਸੁਪਰਵਾਈਜ਼ਰ ਨੂੰ ਜਿਹੜਾ ਕੰਟੈਕਟ ਕਰਦਾ ਤੇ ਉਹਨੂੰ ਇਹ ਸਾਰੀ ਗੱਲਬਾਤ ਦੱਸਦਾ ਕਿ ਇੱਕ ਬੋਰੀ ਮਿਲੀ ਆ, ਉਸ ਦੇ ਵਿੱਚ ਖੂਨ ਲੱਗਿਆ ਹੋਇਆ। ਤਾਂ ਇਹ ਗੱਲ ਸੁਣ ਕੇ ਹੁਣ ਰੇਲਵੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਹੁਣ ਰੇਲਵੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਆ ਕੇ ਰੇਲਵੇ ਪੁਲਿਸ ਜਦੋਂ ਉਸ ਬੋਰੀ ਨੂੰ ਖੋਲ੍ਹਦੀ ਹੈ ਤਾਂ ਵਿੱਚ ਦੇਖਦੇ ਹੈ ਕਿ ਉਸ ਦੇ ਵਿੱਚ ਇੱਕ ਔਰਤ ਦੀ ਲਾਸ਼ ਹੁੰਦੀ ਹੈ। ਇੱਕ ਔਰਤ ਦੀ ਲਾਸ਼ ਜਿਸ ਦਾ ਨਾ ਤਾਂ ਸਿਰ ਹੁੰਦਾ ਤੇ ਨਾ ਹੀ ਉਹਦੇ ਲੱਤਾਂ ਅਤੇ ਬਾਹਾਂ ਹੁੰਦੀਆਂ ਨੇ, ਸਿਰਫ ਇਕੱਲਾ ਧੜ ਮਿਲਦਾ। ਜਦੋਂ ਇਹ ਮਿਲਦਾ ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਇਸ ਬਾਡੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਇਹਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਹੁਣ ਇੰਦੌਰ ਦੇ ਵਿੱਚ ਜਿਹੜੀ ਇਹ ਡੈੱਡ ਬੋਡੀ ਮਿਲੀ ਹੈ, ਹੁਣ ਇਹਦੀ ਸ਼ਨਾਖਤ ਕਰਨੀ ਸੀ। ਹੁਣ ਇੱਕ ਧੜ ਆ ਸਿਰਫ, ਉਸ ਤੋਂ ਸ਼ਨਾਖਤ ਕਰਨੀ ਵੀ ਬੜੀ ਔਖੀ ਹੈ, ਕਿਉਂਕਿ ਇਸ ਤੋਂ ਸਿਰਫ ਇੰਨਾ ਪਤਾ ਲੱਗ ਰਿਹਾ ਸੀ ਕਿ ਇੱਕ ਔਰਤ ਦੀ ਬਾਡੀ ਹੈ। ਹੁਣ ਇਹ ਪਤਾ ਲਗਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਸੀ ਕਿ ਇਹ ਹੈ ਕਿਸ ਦੀ ਆ। ਤਾਂ ਇਸ ਦੇ ਲਈ ਹੁਣ ਮਾਮਲਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ। ਇਹ ਤਾਂ ਸੀ ਇੰਦੌਰ ਦੀ ਗੱਲ। ਹੁਣ ਆਉਂਦਾ 10 ਜੂਨ 2024 ਦਾ ਦਿਨ। ਦੂਜੇ ਪਾਸੇ ਰਿਸ਼ੀਕੇਸ਼ ਦੇ ਇੱਕ ਰੇਲਵੇ ਯਾਰਡ ਦੇ ਵਿੱਚ ਉੱਦਾਂ ਇੱਕ ਟ੍ਰੇਨ ਰੁਕੀ ਹੁੰਦੀ ਹੈ। ਉਸ ਟ੍ਰੇਨ ਦੀ ਵੀ ਸਫਾਈ ਚੱਲ ਰਹੀ ਹੁੰਦੀ ਹੈ। ਉਸ ਸਫਾਈ ਦੇ ਦੌਰਾਨ ਉੱਥੇ ਵੀ ਇੱਕ ਸਫਾਈ ਕਰਮਚਾਰੀ ਨੂੰ ਇੱਕ ਬੋਰੀ ਮਿਲਦੀ ਆ ਸੀਟ ਦੇ ਨੀਚੇ, ਉਸੇ ਤਰ੍ਹਾਂ ਦੀ ਹੀ ਬੋਰੀ। ਉਸ ਬੋਰੀ ਦੇ ਵਿੱਚੋਂ ਵੀ ਖੂਨ ਸਿੰਮ ਰਿਹਾ ਹੁੰਦਾ। ਉਹਨੂੰ ਬੋਰੀ ਨੂੰ ਉੱਦਾਂ ਹੀ ਬਾਹਰ ਕੱਢਿਆ ਜਾਂਦਾ ਤੇ ਰੇਲਵੇ ਪੁਲਿਸ ਆ ਕੇ ਜਦੋਂ ਚੈੱਕ ਕਰਦੀ ਹੈ ਤਾਂ ਉਸ ਬੋਰੀ ਦੇ ਅੰਦਰ ਹੁਣ ਪੁਲਿਸ ਵਾਲਿਆਂ ਨੂੰ ਇੱਕ ਬਾਡੀ ਦੇ, ਇੱਕ ਹਿਊਮਨ ਬਾਡੀ ਦੇ ਅੰਗ ਮਿਲਦੇ ਆ, ਜਿਸ ਦੇ ਵਿੱਚ ਲੱਤਾਂ ਅਤੇ ਬਾਹਾਂ ਮਿਲਦੀਆਂ ਨੇ। ਹੁਣ ਜਦੋਂ ਇਹ ਚੀਜ਼ਾਂ ਪੁਲਿਸ ਨੂੰ ਮਿਲਦੀਆਂ ਨੇ ਤਾਂ ਹੁਣ ਪੁਲਿਸ ਇਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਇਹਨਾਂ ਨੂੰ ਵੀ ਜਿਹੜਾ ਸਰਕਾਰੀ ਹਸਪੀਟਲ ਦੇ ਵਿੱਚ ਭੇਜ ਦਿੰਦੀ ਹੈ। ਹੁਣ ਦੋਨੇ ਸ਼ਹਿਰ ਇੰਦੌਰ ਤੇ ਰਿਸ਼ੀਕੇਸ਼, ਇਹ ਇੱਕ ਤਾਂ ਅਲੱਗ-ਅਲੱਗ ਸਟੇਟਸ ਦੇ ਵਿੱਚ ਨੇ ਤੇ ਇੱਕ ਇਹਨਾਂ ਦੇ ਵਿੱਚ ਦੂਰੀ 1000 ਕਿਲੋਮੀਟਰ ਵਾਂਗ ਦੂਰੀ ਹੈ, ਦੋਨੋਂ ਇੱਕ ਦੂਜੇ ਤੋਂ 1000 ਕਿਲੋਮੀਟਰ ਦੂਰ ਨੇ। ਹੁਣ ਇਹਨਾਂ ਦੋਨਾਂ ਡੈੱਡ ਬੋਡੀਜ਼ ਦਾ ਇੱਕ ਦੂਜੇ ਦੇ ਨਾਲ ਮਿਲਣਾ ਜਾਂ ਫਿਰ ਥੋੜ੍ਹੇ ਦਿਨਾਂ ਬਾਅਦ ਮਿਲਣਾ ਇੱਕ ਇਤਫਾਕ ਵੀ ਹੋ ਸਕਦਾ ਸੀ, ਪਰ ਹੁਣ ਇੰਨੀ ਦੂਰ ਦੂਰ ਦੋਨੋਂ ਸ਼ਹਿਰ ਨੇ, ਦੋਨਾਂ ਦੇ ਵਿੱਚ ਇੱਦਾਂ ਦੀਆਂ ਡੈੱਡ ਬੋਡੀਜ਼ ਮਿਲੀਆਂ ਨੇ, ਤਾਂ ਇਹਨਾਂ ਨੂੰ ਮਿਲਾਉਣਾ ਵੀ ਬੜਾ ਮੁਸ਼ਕਿਲ ਸੀ, ਕਿਉਂਕਿ ਹੁਣ ਉਹ ਵੀ ਬੜੀ ਦੂਰ ਦਾ ਸ਼ਹਿਰ, ਇਹ ਵੀ ਵੱਡੀ ਦੂਰ ਦਾ ਸ਼ਹਿਰ। ਪਰ ਇਹਦੇ ਵਿੱਚ ਇੱਕ ਚੀਜ਼ ਜਿਹੜੀ ਕੰਮ ਕਰਦੀ ਹੈ ਉਹ ਇਹ ਹੁੰਦੀ ਹੈ ਕਿ ਇਹ ਜਿਹੜੀਆਂ ਡੈੱਡ ਬੋਡੀਜ਼ ਨੇ ਇਹ ਰੇਲਵੇ ਪੁਲਿਸ ਨੂੰ ਮਿਲਦੀਆਂ ਨੇ ਤੇ ਰੇਲਵੇ ਪੁਲਿਸ ਆ ਜਿਹੜੀ ਉਹ ਸੈਂਟਰ ਦਾ ਮਹਿਕਮਾ, ਤੇ ਇਸ ਦੇ ਵਿੱਚ ਜਿਹੜੀ ਨਿਊਜ਼ ਹੈ ਉਹ ਸਭ ਨਾਲ ਸ਼ੇਅਰ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਪਹਿਲਾਂ ਇੰਦੌਰ ਦੇ ਵਿੱਚ ਡੈੱਡ ਬੋਡੀ ਮਿਲੀ ਸੀ, ਉਸ ਦੀ ਨਿਊਜ਼ ਵੀ ਸਾਰੀ ਰੇਲਵੇ ਪੁਲਿਸ ਨੂੰ ਮਿਲੀ ਤੇ ਉਸ ਤੋਂ ਬਾਅਦ ਜਿਹੜੀ ਹੁਣ ਰਿਸ਼ੀਕੇਸ਼ ਦੇ ਵਿੱਚ ਮਿਲੀ ਬੋਡੀ ਤੇ ਉਹਦੇ ਪਾਰਟਸ ਮਿਲੇ, ਉਹਦੀ ਨਿਊਜ਼ ਵੀ ਸਭ ਤੱਕ ਪਹੁੰਚਦੀ ਹੈ। ਤਾਂ ਕਰਦੇ ਕਰਾਉਂਦੇ ਇਹ ਦੋਨੋਂ ਨਿਊਜ਼ ਦੋਨਾਂ, ਇੱਕ ਰਿਸ਼ੀਕੇਸ਼ ਵਾਲਿਆਂ ਤੱਕ ਤੇ ਇੰਦੌਰ ਵਾਲਿਆਂ ਤੱਕ, ਦੋਨਾਂ ਤੱਕ ਪਹੁੰਚਦੀਆਂ ਨੇ ਤੇ ਫਿਰ ਦੋਨੋਂ ਜਗ੍ਹਾ ਤੇ ਜਿਹੜੀ ਰੇਲਵੇ ਪੁਲਿਸ ਆ ਇੱਕ ਦੂਜੇ ਨਾਲ ਤਾਲਮੇਲ ਜਿਹੜੇ ਕਾਇਮ ਕਰਦੇ ਆ।
ਉਹ ਤਾਲਮੇਲ ਕਾਇਮ ਕਰਨ ਤੋਂ ਬਾਅਦ ਫਿਰ ਇਹਨਾਂ ਜਿਹੜੇ ਪਾਰਟਸ ਹੁੰਦੇ ਆ, ਇਹਨਾਂ ਨੂੰ ਮਿਲਾਉਂਦੇ ਆ। ਇਹਨਾਂ ਨੂੰ ਮਿਲਾਉਣ ਤੋਂ ਬਾਅਦ ਪਤਾ ਲੱਗਦਾ ਕਿ ਇਹ ਜਿਹੜੇ ਬਾਡੀ ਪਾਰਟਸ ਨੇ, ਇਹ ਇੱਕੇ ਲਾਸ਼ ਦੇ ਨੇ। ਮਤਲਬ ਕਿ ਇਹ ਇੱਕੇ ਔਰਤ ਸੀ ਜਿਸ ਦੇ ਅਲੱਗ-ਅਲੱਗ ਪਾਰਟ ਕਰਕੇ ਇਹਨਾਂ ਨੂੰ ਦੋ ਅਲੱਗ-ਅਲੱਗ ਟ੍ਰੇਨਾਂ ਦੇ ਵਿੱਚ ਰੱਖ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਪੁਲਿਸ ਕੋਲੇ ਇੱਕ ਲੀਡ ਮਿਲ ਗਈ ਸੀ ਕਿ ਇੱਕ ਬਾਡੀ ਦੋ ਅਲੱਗ-ਅਲੱਗ ਜਗ੍ਹਾ ਤੋਂ ਮਿਲੀ ਆ, ਦੋ ਅਲੱਗ-ਅਲੱਗ ਟ੍ਰੇਨਸ ਤੋਂ ਮਿਲੀ ਆ। ਇਸ ਦੇ ਨਾਲ ਨਾਲ ਜਿਹੜੀ ਹੁਣ ਰਿਸ਼ੀਕੇਸ਼ ਦੇ ਵਿੱਚ ਡੈੱਡ ਬਾਡੀ ਦੇ ਪਾਰਟਸ ਮਿਲੇ ਸੀਗੇ, ਉਹ ਪਾਰਟਸ ਦੇ ਵਿੱਚੋਂ ਜਿਹੜੇ ਹੱਥ ਸੀ, ਇੱਕ ਹੱਥ ਦੇ ਉੱਤੇ ਟੈਟੂ ਬਣਿਆ ਹੋਇਆ ਸੀ। ਹਾਲਾਂਕਿ ਉਸ ਟੈਟੂ ਦੇ ਵਿੱਚ ਨਾਮ ਲਿਖਿਆ ਹੋਇਆ ਸੀ, ਦੋ ਨਾਮ ਸੀਗੇ, ਇੱਕ ਨਾਮ ਸੀਗਾ ਮੀਰਾ ਬੈਨ ਦਾ ਤੇ ਦੂਜਾ ਨਾਮ ਗੋਪਾਲ ਬਾਈ ਲਿਖਿਆ ਸੀ। ਹੁਣ ਦੋ ਨਾਮ ਪੁਲਿਸ ਨੂੰ ਮਿਲਦੇ ਆ। ਹੁਣ ਇਹੀ ਕਲੂ ਹੁੰਦਾ ਬਸ ਪੁਲਿਸ ਕੋਲ। ਹੁਣ ਇਹੀ ਕਲੂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰਨੀ ਹੁੰਦੀ ਆ ਪੁਲਿਸ ਨੇ ਅੱਗੇ। ਇਹਦੇ ਨਾਲ ਨਾਲ ਹੁਣ ਪੁਲਿਸ ਇਹਨਾਂ ਨਾਮਾਂ ਤੋਂ ਤਾਂ ਪਤਾ ਕਰ ਨਹੀਂ ਸਕਦੀ ਸੀ, ਕਿਉਂਕਿ ਐਡਾ ਵੱਡਾ ਦੇਸ਼ ਹੈ, ਇੱਕ ਟੈਟੂ ਬਣੇ ਹੋਏ ਆ, ਦੋ ਨਾਮ ਨੇ ਤੇ ਉਹਨਾਂ ਨਾਮ ਦੇ ਬਹੁਤ ਸਾਰੇ ਲੋਕ ਹੋ ਸਕਦੇ ਨੇ, ਤਾਂ ਹੁਣ ਇਹ ਤੋਂ ਤਾਂ ਪਤਾ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਸੀ। ਤਾਂ ਹੁਣ ਪੁਲਿਸ ਕੀ ਕਰਦੀ ਹੈ? ਹੁਣ ਇਨਵੈਸਟੀਗੇਸ਼ਨ ਦੂਜੇ ਪੱਖ ਤੋਂ ਸ਼ੁਰੂ ਕਰਦੀ ਹੈ। ਉਹ ਟ੍ਰੇਨ ਨੂੰ ਦੇਖਦੇ ਆ ਕਿ ਜਿਹੜੀ ਇਹ ਰਿਸ਼ੀਕੇਸ਼ ਵਾਲੀ ਟ੍ਰੇਨ ਸੀ, ਇਹ ਕਿੱਥੋਂ ਆਈ ਤੇ ਜਿਹੜੀ ਇੰਦੌਰ ਵਾਲੀ ਟ੍ਰੇਨ ਸੀ, ਇਹ ਕਿੱਥੋਂ ਆਈ। ਤਾਂ ਪਤਾ ਲੱਗਦਾ ਕਿ ਜਿਹੜੀ ਰਿਸ਼ੀਕੇਸ਼ ਵਾਲੀ ਟ੍ਰੇਨ ਸੀ, ਉਹ ਉਜੈਨ ਸ਼ਹਿਰ ਤੋਂ ਚੱਲੀ ਸੀ ਤੇ ਜਿਹੜੀ ਦੂਜੀ ਇੰਦੌਰ ਵਾਲੀ ਟ੍ਰੇਨ ਸੀ, ਉਹ ਉਜੈਨ ਸ਼ਹਿਰ ਦੇ ਵਿੱਚ ਦੀ ਹੋ ਕੇ ਆਈ ਸੀ। ਉਹ ਇੱਕ ਵਾਰ ਉਜੈਨ ਦੇ ਜਿਹੜਾ ਰੇਲਵੇ ਯਾਰਡ ਸੀ, ਉਹਦੇ ਵਿੱਚ ਰੁਕ ਕੇ ਆਈ ਸੀ। ਤਾਂ ਹੁਣ ਇਸ ਡੈੱਡ ਬੋਡੀ ਦਾ ਇੱਕ ਕਨੈਕਸ਼ਨ ਮਿਲਦਾ, ਇਹਨਾਂ ਦੋਨਾਂ ਟ੍ਰੇਨਸ ਦਾ ਇੱਕ ਕਨੈਕਸ਼ਨ ਮਿਲਦਾ ਜੋ ਕਿ ਉਜੈਨ ਦੇ ਵਿੱਚ ਮਿਲਦਾ। ਹੁਣ ਜਿਹੜੀ ਪੁਲਿਸ ਆ, ਰੇਲਵੇ ਪੁਲਿਸ, ਉਹ ਉਜੈਨ ਦੀ ਪੁਲਿਸ ਨਾਲ ਸੰਪਰਕ ਕਰਦੀ ਹੈ ਤੇ ਉਹਨਾਂ ਤੋਂ ਪੁੱਛਦੀ ਹੈ ਕਿ ਇਹ ਟ੍ਰੇਨਸ ਕਦੋਂ ਇੱਥੋਂ ਆਈਆਂ, ਕਦੋਂ ਚੱਲੀਆਂ, ਇਹਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਨਾਲ ਹੀ ਇੱਥੋਂ ਇਨਫੋਰਮੇਸ਼ਨ ਹੋਰ ਵੀ ਸ਼ੇਅਰ ਕੀਤੀ ਜਾਂਦੀ ਹੈ ਜੋ ਜੋ ਉਸ ਡੈੱਡ ਬੋਡੀ ਦੇ ਨਾਲ ਮਿਲੀ। ਉਹਦੇ ਵਿੱਚੋਂ ਇੱਕ ਗੱਲ ਇਹ ਵੀ ਸੀ ਕਿ ਦੋ ਨਾਮ ਮਿਲੇ ਆ, ਇੱਕ ਤਾਂ ਮੀਰਾ ਬੈਨ ਤੇ ਦੂਜਾ ਗੋਪਾਲ ਬਾਈ, ਇਹ ਦੋਨੋਂ ਲਿਖੇ ਮਿਲੇ ਆ। ਜਦੋਂ ਇਹ ਗੱਲ ਦਾ ਪਤਾ ਉਜੈਨ ਵਾਲੀ ਪੁਲਿਸ ਨੂੰ ਲੱਗਦਾ ਤਾਂ ਉੱਥੋਂ ਇੱਕ ਲੀਡ ਪੁਲਿਸ ਨੂੰ ਹੋਰ ਮਿਲਦੀ ਹੈ। ਉੱਥੋਂ ਪਤਾ ਲੱਗਦਾ ਹੈ ਕਿ ਜਿਹੜੇ ਦੋ ਨਾਮ ਨੇ, ਇਹ ਦੋ ਭੈਣ ਭਾਈਆਂ ਦੇ ਨਾਮ ਹੋ ਸਕਦੇ ਆ, ਕਿਉਂਕਿ ਐਮਪੀ ਦੇ ਵਿੱਚ ਕੁਝ ਜਿਹੜੀਆਂ ਬਰਾਦਰੀਆਂ ਨੇ, ਉਹ ਅਜਿਹੀਆਂ ਬਰਾਦਰੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਜਿਹੜੀਆਂ ਭੈਣਾਂ ਨੇ, ਉਹ ਆਪਣੇ ਭਾਈਆਂ ਦਾ ਨਾਮ ਆਪਣੇ ਹੱਥਾਂ ਦੇ ਉੱਤੇ ਲਿਖਾ ਲੈਂਦੀਆਂ, ਟੈਟੂ ਬਣਾਉਂਦੀਆਂ ਨੇ। ਇਹ ਪਰੰਪਰਾ ਉਹਨਾਂ ਦੀਆਂ ਬਰਾਦਰੀਆਂ 'ਚ। ਹੁਣ ਪੁਲਿਸ ਵੱਲੋਂ ਉਹਨਾਂ ਬਰਾਦਰੀਆਂ ਦਾ ਪਤਾ ਕੀਤਾ ਜਾਂਦਾ ਕਿ ਇਹ ਕਿੱਥੇ ਹੋ ਸਕਦਾ। ਤਾਂ ਪਤਾ ਲੱਗਦਾ ਕਿ ਗੁਜਰਾਤ ਦੇ ਨਾਲ ਲੱਗਦੇ ਬਾਰਡਰ ਤੇ, ਜਿੱਥੇ ਐਮਪੀ ਤੇ ਗੁਜਰਾਤ ਦੇ ਬਾਰਡਰ ਤੇ ਜਿਹੜੇ ਪਿੰਡ ਨੇ, ਉਹਨਾਂ ਦੀਆਂ ਵਿੱਚ ਕੁਝ ਬਰਾਦਰੀਆਂ ਨੇ, ਉਹਨਾਂ ਦੇ ਵਿੱਚ ਇਹ ਜਿਹੜੀ ਪ੍ਰਥਾ ਚੱਲਦੀ ਹੈ। ਹੁਣ ਪੁਲਿਸ ਉੱਥੇ ਪਹੁੰਚਦੀ ਹੈ, ਉਹਨਾਂ ਪਿੰਡਾਂ ਦੇ ਵਿੱਚ, ਉਹਨਾਂ ਬਰਾਦਰੀਆਂ ਦੇ ਵਿੱਚ ਜਾ ਕੇ ਪੁੱਛਗਿੱਛ ਜਿਹੜੀ ਸ਼ੁਰੂ ਹੁੰਦੀ ਹੈ। ਉੱਥੇ ਪੁੱਛਿਆ ਜਾਂਦਾ ਹੈ ਕਿ ਕੋਈ ਔਰਤ ਜੋ ਪਿਛਲੇ ਸਮੇਂ ਤੋਂ ਮਿਸਿੰਗ ਹੋਵੇ, ਕੋਈ ਇੱਦਾਂ ਦੀ ਔਰਤ ਦੇ ਬਾਰੇ ਪਤਾ ਹੋਵੇ ਕਿਸੇ ਨੂੰ, ਉਹ ਸਾਨੂੰ ਜ਼ਰੂਰ ਦੱਸਿਆ ਜਾਵੇ। ਹੁਣ ਪੁਲਿਸ ਜਦੋਂ ਇਹ ਸਾਰੀ ਪੁੱਛਗਿੱਛ ਕਰ ਰਹੀ ਸੀ, ਉਸ ਦੇ ਦੌਰਾਨ ਜਿਹੜਾ ਆਦਮੀ ਸਾਹਮਣੇ ਆਇਆ, ਉਹ ਪੁਲਿਸ ਨੂੰ ਆ ਕੇ ਦੱਸਦਾ ਕਿ ਉਹਦੀ ਇੱਕ ਪਤਨੀ ਜਿਸ ਦਾ ਨਾਮ ਮੀਰਾ ਬੈਨ ਸੀ, ਤੇ ਉਹ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਗਾਇਬ ਆ ਤੇ ਉਹਦੇ ਹੱਥ ਤੇ ਵੀ ਟੈਟੂ ਬਣਿਆ ਹੋਇਆ ਸੀ। ਤਾਂ ਹੁਣ ਪੁਲਿਸ ਨੂੰ ਲੱਗਦਾ ਕਿ ਇਹ ਉਹੀ ਲਾਸ਼ ਹੋ ਸਕਦੀ ਹੈ, ਇਹ ਉਸੇ ਔਰਤ ਦੀ ਲਾਸ਼ ਹੋ ਸਕਦੀ ਹੈ ਜੋ ਇਸ ਬੰਦੇ ਦੀ ਘਰ ਵਾਲੀ ਸੀ। ਤੇ ਉਹ ਦੱਸਦਾ ਹੈ ਕਿ ਪਿਛਲੇ 6 ਜੂਨ ਨੂੰ ਉਹ ਮੇਰੇ ਨਾਲ ਲੜ ਕੇ ਘਰ ਤੋਂ ਚਲੀ ਗਈ। ਮੈਨੂੰ ਪਹਿਲਾਂ ਇਦਾਂ ਸੀ ਕਿ ਘਰ ਤੋਂ ਲੜ ਕੇ ਗਈ ਆ, ਥੋੜ੍ਹੇ ਟਾਈਮ ਬਾਅਦ ਵਾਪਸ ਆ ਜਾਊ। ਜਦੋਂ ਵਾਪਸ ਨਹੀਂ ਆਈ ਤਾਂ ਮੈਂ ਅਗਲੀ ਸਵੇਰ 7 ਜੂਨ 2024 ਨੂੰ ਇੱਕ ਨਾਲ ਲੱਗਦੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਰਿਪੋਰਟ ਵੀ ਲਿਖਾ ਕੇ ਆਇਆ ਸੀ, ਇੱਕ ਕੰਪਲੇਂਟ ਵੀ ਦਰਜ ਕਰਵਾ ਕੇ ਆਇਆ ਸੀ ਉਸਦੇ ਮਿਸਿੰਗ ਹੋਣ ਦੀ। ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਆ ਹੁਣ ਉਸ ਥਾਣੇ ਦੇ ਵਿੱਚ ਜਾਂਦੀ ਹੈ, ਉੱਥੇ ਜਾ ਕੇ ਪਤਾ ਕੀਤਾ ਜਾਂਦਾ ਤੇ ਪਤਾ ਲੱਗਦਾ ਕਿ ਉਹ ਬੰਦਾ ਸੱਚ ਬੋਲ ਰਿਹਾ ਕਿ ਉਸ ਦੀ ਘਰ ਵਾਲੀ ਹੈ ਜਿਹੜੀ ਉਹ ਲੜ ਕੇ ਘਰੋਂ ਗਈ ਸੀ ਤੇ ਗਾਇਬ ਹੋ ਗਈ ਤੇ ਉਸ ਦੀ ਕੰਪਲੇਂਟ ਵੀ ਆ। ਤਾਂ ਹੁਣ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਹੈ ਉਹ ਪੁਲਿਸ ਉਸ ਆਦਮੀ ਤੇ ਹੀ ਕਰਦੀ ਹੈ। ਉਹਨਾਂ ਨੂੰ ਲੱਗਦਾ ਕਿ ਇਹਨਾਂ ਦੋਨਾਂ ਦਾ ਜਿਹੜਾ ਆਪਸ ਦੇ ਵਿੱਚ ਝਗੜਾ ਹੋਇਆ ਹੋਊ ਤੇ ਇਹਨੇ ਆਪਣੀ ਘਰ ਵਾਲੀ ਨੂੰ ਮਾਰ ਕੇ ਟ੍ਰੇਨ ਦੇ ਵਿੱਚ ਰੱਖ ਦਿੱਤਾ। ਪਰ ਹੁਣ ਜਦੋਂ ਪੁਲਿਸ ਉਹਦੇ ਬਾਰੇ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਿਸ ਦਿਨ ਤੋਂ 6 ਤਰੀਕ ਤੋਂ ਇਹ ਦੱਸ ਰਿਹਾ ਉਹਦੀ ਘਰ ਵਾਲੀ ਗਾਇਬ ਹੋਈ ਆ, ਉਹ ਉਸ ਦਿਨ ਤੋਂ ਪਿੰਡ ਦੇ ਵਿੱਚ ਹੀ ਮੌਜੂਦ ਆ, ਜਾਂ ਫਿਰ ਪੁਲਿਸ ਥਾਣੇ ਗਿਆ ਜਾਂ ਪਿੰਡ ਦੇ ਵਿੱਚ ਰਿਹਾ, ਉਹ ਹੋਰ ਕਿਤੇ ਗਿਆ ਹੀ ਨਹੀਂ। ਤੇ ਉਹਦਾ ਕਿਸੇ ਜਿਹੜਾ ਰੇਲਵੇ ਸਟੇਸ਼ਨ ਦੇ ਨਾਲ ਦੂਰ ਦੂਰ ਤੱਕ ਕੋਈ ਨਾਤਾ ਹੀ ਨਹੀਂ ਸੀ। ਤਾਂ ਹੁਣ ਪੁਲਿਸ ਨੂੰ ਇੱਕ ਵਾਰ ਲੀਡ ਮਿਲੀ ਸੀ, ਇੱਕ ਵਾਰ ਪੁਲਿਸ ਇੱਕ ਦਿਸ਼ਾ ਵੱਲ ਵਧਣ ਲੱਗੀ ਸੀ, ਪਰ ਫਿਰ ਇੱਕ ਵਾਰ ਆ ਕੇ ਇਸ ਕੇਸ ਦੇ ਵਿੱਚ ਜਿਹੜਾ ਸਟਾਪ ਲੱਗ ਜਾਂਦਾ, ਇਸ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਣ ਦਾ ਕੋਈ ਜਰੀਆ ਨਹੀਂ ਮਿਲਦਾ। ਹੁਣ ਪੁਲਿਸ ਦੁਬਾਰਾ ਤੋਂ ਜਿਹੜੀ ਇਨਵੈਸਟੀਗੇਸ਼ਨ ਆ ਉਹ ਉਜੈਨ ਤੋਂ ਸ਼ੁਰੂ ਕਰਦੀ ਹੈ, ਕਿਉਂਕਿ ਹੁਣ ਪੁਲਿਸ ਕੋਲ ਇੱਕੇ ਜਗ੍ਹਾ ਬਚੀ ਸੀ ਜਿੱਥੋਂ ਇਹ ਇਨਵੈਸਟੀਗੇਸ਼ਨ ਹੋਰ ਵੀ ਅੱਗੇ ਜਾ ਸਕਦੀ ਸੀ। ਤਾਂ ਹੁਣ ਦੁਬਾਰਾ ਤੋਂ ਪੁਲਿਸ ਉਜੈਨ ਪਹੁੰਚਦੀ ਹੈ। ਹੁਣ ਪੁਲਿਸ ਜਦੋਂ ਉਜੈਨ ਆ ਗਈ, ਉਜੈਨ ਦੇ ਵਿੱਚ ਆ ਕੇ ਪੁਲਿਸ ਦੁਬਾਰਾ ਤੋਂ ਹੁਣ ਪੁਲਿਸ ਦੇ ਕੋਲ ਇੱਕ ਲੀਡ ਸੀ ਕਿ ਇੱਕ 6 ਤੇ 7 ਜੂਨ ਦੇ ਵਿੱਚ ਵਿੱਚ ਜਿਹੜੀ ਉਹਦੀ ਘਰ ਵਾਲੀ ਗਾਇਬ ਹੋਈ ਆ। ਤਾਂ ਹੁਣ ਪੁਲਿਸ 6 ਅਤੇ 7 ਜੂਨ ਦੇ CCTV ਕੈਮਰੇਜ਼ ਦੀ ਫੁਟੇਜ ਨੂੰ ਚੈੱਕ ਕਰਦੀ ਹੈ। ਹੁਣ ਪੁਲਿਸ ਉੱਥੋਂ ਰੇਲਵੇ ਸਟੇਸ਼ਨ ਦੇ CCTV cameras ਤੇ ਬਾਹਰ ਨੇੜੇ ਤੇੜੇ ਦੇ CCTV cameras ਦੀ ਫੁਟੇਜ ਨੂੰ ਚੈੱਕ ਕਰਦੀ ਹੈ। ਤਾਂ ਪੁਲਿਸ ਨੂੰ ਇੱਥੋਂ ਇੱਕ ਲੀਡ ਮਿਲਦੀ ਹੈ, ਪੁਲਿਸ ਦੇ ਹੱਥ ਇੱਥੇ ਇੱਕ ਕਾਮਯਾਬੀ ਲੱਗਦੀ ਹੈ। 7 ਜੂਨ ਦੀ ਇੱਕ CCTV footage ਦੇ ਵਿੱਚ ਮੀਰਾ ਜਿਹੜੀ ਉਹ ਨਜ਼ਰ ਆਉਂਦੀ ਹੈ, ਉਹ ਇੱਕ ਰੇਲਵੇ ਸਟੇਸ਼ਨ ਤੋਂ ਉਜੈਨ ਦੇ ਤੋਂ ਬਾਹਰ ਨਿਕਲਦੀ ਨਜ਼ਰ ਆਉਂਦੀ ਹੈ ਤੇ ਉਸ ਦੇ ਨਾਲ ਇੱਕ ਹੋਰ ਆਦਮੀ ਨਜ਼ਰ ਆਉਂਦਾ ਜਿਸ ਦੇ ਨਾਲ ਉਹ ਗੱਲਾਂ ਕਰਦੀ ਜਾ ਰਹੀ ਹੈ। ਤਾਂ ਹੁਣ ਪੁਲਿਸ ਨੂੰ ਇੱਥੇ ਇੱਕ ਹੋਰ ਲੀਡ ਮਿਲ ਗਈ। ਪੁਲਿਸ ਨੂੰ ਜਿਹੜੀ ਮੀਰਾ ਤਾਂ ਦਿਖੀ ਹੀ ਕੈਮਰੇ ਦੇ ਵਿੱਚ, ਨਾਲ ਦੀ ਨਾਲ ਉਹਨਾਂ ਨੂੰ ਇੱਕ ਆਦਮੀ ਹੋਰ ਨਜ਼ਰ ਆਇਆ। ਤਾਂ ਇਸ ਤੋਂ ਬਾਅਦ ਹੁਣ ਪੁਲਿਸ ਇਸ ਆਦਮੀ ਦੇ ਬਾਰੇ ਪਤਾ ਕਰਨਾ ਸ਼ੁਰੂ ਕਰਦੀ ਹੈ ਔਰ ਅਲੱਗ-ਅਲੱਗ ਲੋਕਾਂ ਨੂੰ ਇਹ ਫੁਟੇਜ ਦਿਖਾਈ ਜਾਂਦੀ ਹੈ, ਇਹਦੀ ਪਹਿਚਾਣ ਕਰਾਈ ਜਾਂਦੀ ਹੈ। ਤਾਂ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰ ਰਹੀ ਸੀ, ਪੁੱਛਗਿੱਛ ਕਰ ਰਹੀ ਸੀ, ਤਾਂ ਇੱਥੇ ਹੁਣ ਪੁਲਿਸ ਨੂੰ ਇੱਕ ਕਾਮਯਾਬੀ ਮਿਲਦੀ ਹੈ। ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜੇ ਉਹ ਬੰਦੇ ਦੇ ਬਾਰੇ ਪਤਾ ਕਰ ਰਹੇ ਨੇ ਅਲੱਗ-ਅਲੱਗ ਲੋਕਾਂ ਤੋਂ, ਉਸ ਦਾ ਨਾਮ ਕਮਲੇਸ਼ ਪਟੇਲ ਹੈ। ਲੋਕ ਉਹਨੂੰ ਪਹਿਚਾਣ ਲੈਂਦੇ ਨੇ ਤੇ ਲੋਕ ਦੱਸਦੇ ਨੇ ਕਿ ਇੱਥੇ ਇੱਕ ਕੈਟਰਿੰਗ ਦਾ ਕੰਮ ਕਰਦਾ, ਕੈਟਰਿੰਗ ਦੇ ਵਿੱਚ ਮਜ਼ਦੂਰੀ ਕਰਦਾ। ਜਦੋਂ ਕਿਤੇ ਵੀ ਕੈਟਰਿੰਗ ਦਾ ਕੰਮ ਆਉਂਦਾ ਤਾਂ ਇਹ ਮਜ਼ਦੂਰ ਦੇ ਤੌਰ ਤੇ, ਇੱਕ ਵੇਟਰ ਦੇ ਤੌਰ ਤੇ ਉੱਥੇ ਜਾਂਦਾ।
ਤਾਂ ਹੁਣ ਪੁਲਿਸ ਕੋਲੇ ਇਹਦਾ ਜਿਹੜਾ ਨਾਮ ਸੀਗਾ, ਉਸ ਤੋਂ ਬਾਅਦ ਇਹਦਾ ਐਡਰੈਸ ਪਤਾ ਕੀਤਾ ਜਾਂਦਾ। ਐਡਰੈਸ ਪਤਾ ਕਰਨ ਤੋਂ ਬਾਅਦ ਹੁਣ ਕਮਲੇਸ਼ ਨੂੰ ਅਰੈਸਟ ਕਰ ਲਿਆ ਜਾਂਦਾ। ਅਰੈਸਟ ਕਰਕੇ ਪੁਲਿਸ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਉੱਥੇ ਆ ਕੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਇਹਨੂੰ ਪੁੱਛਿਆ ਜਾਂਦਾ ਹੈ ਕਿ ਜਿਹੜੀ ਇਹ ਮੀਰਾ, ਤੂੰ ਇਸ ਨੂੰ ਕਿਵੇਂ ਜਾਣਦਾ ਤੇ ਇਹ 7 ਜੂਨ ਨੂੰ ਤੇਰੇ ਨਾਲ ਸੀ, ਪਰ ਹੁਣ ਇਹਦੀ ਡੈੱਡ ਬੋਡੀ ਮਿਲੀ ਆ, ਇਹ ਕਿੱਥੇ ਆ ਤੇ ਤੈਨੂੰ ਕਿਵੇਂ ਮਿਲੀ? ਹੁਣ ਕਮਲੇਸ਼ ਆ ਜਿਹੜਾ, ਉਹ ਪੁਲਿਸ ਨੂੰ ਦੱਸਦਾ ਕਿ 7 ਜੂਨ ਦੀ ਤਰੀਕ ਜੋ ਪੁਲਿਸ ਦੱਸ ਰਹੀ ਆ ਕਿ ਇਹ ਔਰਤ ਉਸ ਨੂੰ ਮਿਲੀ ਸੀ, ਤਾਂ ਉਹ ਦੱਸਦਾ ਕਿ ਇਹ ਸੱਚ ਹੈ ਕਿ ਇਹ ਔਰਤ ਮੈਨੂੰ ਮਿਲੀ ਜ਼ਰੂਰ ਸੀ, ਪਰ ਇਹ ਉਸ ਦਿਨ ਪਰੇਸ਼ਾਨ ਲੱਗ ਰਹੀ ਸੀ, ਇਹ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਹੋਈ ਬਾਹਰ ਵੱਲ ਜ਼ਰੂਰ ਆਈ ਸੀ, ਉਸ ਤੋਂ ਬਾਅਦ ਇਹ ਆਪਣੇ ਰਸਤੇ ਚਲੀ ਗਈ, ਮੈਂ ਆਪਣੇ ਰਸਤੇ ਚਲਿਆ ਗਿਆ, ਮੈਨੂੰ ਇਸ ਤੋਂ ਵੱਧ ਕੁਝ ਵੀ ਨਹੀਂ ਪਤਾ। ਉਹ ਸਾਰੀ ਗੱਲ ਤੋਂ ਮੁੱਕਰ ਜਾਂਦਾ ਕਿ ਮੈਂ ਇਸ ਨੂੰ ਜਾਣਦਾ ਨਹੀਂ। ਤਾਂ ਹੁਣ ਪੁਲਿਸ ਕੋਲੇ ਹੋਰ ਕੋਈ ਸਬੂਤ ਨਹੀਂ ਹੁੰਦੇ ਜਿਸ ਦੇ ਆਧਾਰ ਤੇ ਇਹਨੂੰ ਦੋਸ਼ੀ ਠਹਿਰਾਇਆ ਜਾਵੇ। ਤਾਂ ਪੁਲਿਸ ਇੱਕ ਵਾਰ ਇਹਨੂੰ ਛੱਡ ਦਿੰਦੀ ਹੈ। ਹੁਣ ਇਹਨੂੰ ਜਦੋਂ ਛੱਡ ਦਿੱਤਾ ਜਾਂਦਾ ਤਾਂ ਪੁਲਿਸ ਸੋਚਦੀ ਹੈ ਕਿ ਕੋਈ ਨਾ ਕੋਈ ਗੱਲਬਾਤ ਹੈ, ਜੇ ਇਹ ਔਰਤ ਇਸ ਦੇ ਨਾਲ ਗਈ ਹੈ, ਜੇ ਇਸ ਦੇ ਘਰ ਵੱਲ ਵੀ ਗਈ ਹੋਊਗੀ ਜਾਂ ਇਹ ਕਿਤੇ ਹੋਰ ਲੈ ਕੇ ਗਿਆ ਹੋਊ, ਤਾਂ ਇਹਨੂੰ ਕਿਸੇ ਨੇ ਦੇਖਿਆ ਜ਼ਰੂਰ ਹੋਣਾ। ਤਾਂ ਪੁਲਿਸ ਹੁਣ ਇਹਦੇ ਘਰ ਦੇ ਬਾਰੇ ਪਤਾ ਕਰਦੀ ਹੈ, ਹੁਣ ਐਡਰੈਸ ਤੇ ਪਹੁੰਚਦੀ ਹੈ, ਉੱਥੇ ਜਾ ਕੇ ਤਲਾਸ਼ੀ ਲੈਣੀ ਸ਼ੁਰੂ ਕਰਦੀ ਹੈ। ਪੁਲਿਸ ਆਲੇ ਦੁਆਲੇ ਵੀ ਪੁੱਛਦੀ ਹੈ ਲੋਕਾਂ ਨੂੰ ਕਿ ਕਿਸੇ ਨੇ ਇਹਨੂੰ ਮੀਰਾ ਨਾਮ ਦੀ ਇਸ ਔਰਤ ਦੇ ਨਾਲ ਦੇਖਿਆ ਹੋਵੇ, ਤੇ ਨਾਲ ਦੀ ਨਾਲ ਘਰ ਦੀ ਤਲਾਸ਼ੀ ਵੀ ਲਈ ਜਾਂਦੀ ਹੈ ਤਾਂ ਕਿ ਉੱਥੋਂ ਕੋਈ ਸਬੂਤ ਮਿਲ ਸਕੇ ਜਿਸ ਦੇ ਨਾਲ ਪਤਾ ਲੱਗ ਸਕੇ ਕਿ ਮੀਰਾ ਇਸ ਦੇ ਘਰ ਦੇ ਵਿੱਚ ਆਈ ਸੀ। ਤਾਂ ਹੁਣ ਪੁਲਿਸ ਨੂੰ ਨਾ ਤਾਂ ਕੋਈ ਉੱਥੇ ਇਨਸਾਨ ਮਿਲਦਾ ਜੋ ਇਸ ਗੱਲ ਦੀ ਪੁਸ਼ਟੀ ਕਰ ਸਕੇ ਕਿ ਮੀਰਾ ਇਹਦੇ ਨਾਲ ਇਸ ਦੇ ਘਰ ਆਈ ਸੀ, ਤੇ ਨਾ ਹੀ ਉੱਥੇ ਕੋਈ ਅਜਿਹੀ ਚੀਜ਼ ਮਿਲਦੀ ਆ ਜਿਸ ਦੇ ਨਾਲ ਪਤਾ ਲੱਗ ਸਕੇ ਕਿ ਮੀਰਾ ਇਸ ਦੇ ਘਰ ਦੇ ਵਿੱਚ ਸੀ। ਤਾਂ ਹੁਣ ਜਦੋਂ ਪੁਲਿਸ ਨਿਰਾਸ਼ ਹੋ ਕੇ ਵਾਪਸ ਜਾਣ ਲੱਗਦੀ ਆ ਤਾਂ ਬਾਹਰ ਦੇਖਦੀ ਆ ਕਿ ਇੱਕ ਬਾਹਰ ਘਰ ਦੇ ਇੱਕ ਔਰਤ ਬੈਠੀ ਹੈ। ਤਾਂ ਪੁਲਿਸ ਜਦੋਂ ਪੁੱਛਦੀ ਹੈ ਕਿ ਇਹ ਔਰਤ ਕੌਣ ਹੈ, ਤਾਂ ਹੁਣ ਕਮਲੇਸ਼ ਦੱਸਦਾ ਕਿ ਇਹ ਮੇਰੀ ਪਤਨੀ ਹੈ। ਹੁਣ ਪੁਲਿਸ ਉਹਨੂੰ ਪੁੱਛਣਾ ਸ਼ੁਰੂ ਕਰਦੀ ਹੈ ਕਿ ਤੂੰ ਇਸ ਦੀ ਪਤਨੀ ਆ, ਤੂੰ ਇਸ ਔਰਤ ਦੇ ਬਾਰੇ ਜਾਣਦੀ ਆ? ਪਰ ਜਿਹੜੀ ਅੱਗੋਂ ਉਹ ਔਰਤ ਹੁੰਦੀ ਹੈ, ਨਾ ਹੀ ਕੁਝ ਬੋਲਦੀ ਹੈ ਤੇ ਨਾ ਹੀ ਇਦਾਂ ਲੱਗਦਾ ਕਿ ਉਹਨੂੰ ਕੁਝ ਸਮਝ ਲੱਗ ਰਿਹਾ, ਉਹ ਸਿਰਫ ਪੁਲਿਸ ਨੂੰ ਇਸ਼ਾਰੇ ਜੇ ਕਰ ਰਹੀ ਹੈ। ਤਾਂ ਹੁਣ ਪੁਲਿਸ ਨੂੰ ਕਮਲੇਸ਼ ਦੱਸਦਾ ਕਿ ਜਿਹੜੀ ਮੇਰੀ ਇਹ ਘਰ ਵਾਲੀ ਹੈ, ਇਹ ਨਾ ਬੋਲ ਸਕਦੀ ਹੈ ਤੇ ਨਾ ਇਹ ਸੁਣ ਸਕਦੀ ਹੈ, ਇਹ ਇੱਕ ਗੂੰਗੀ ਤੇ ਬੋਲੀ ਹੈ। ਹੁਣ ਉਹ ਔਰਤ ਕੁਝ ਨਾ ਕੁਝ ਪੁਲਿਸ ਨੂੰ ਦੱਸਣ ਦੀ ਤਾਂ ਕੋਸ਼ਿਸ਼ ਕਰ ਰਹੀ ਸੀ, ਪਰ ਪੁਲਿਸ ਦੇ ਸਮਝ ਕੁਝ ਨਹੀਂ ਆ ਰਿਹਾ ਸੀ। ਤਾਂ ਹੁਣ ਪੁਲਿਸ ਨੂੰ ਲੱਗਦਾ ਕਿ ਸਾਨੂੰ ਕਿਸੇ ਅਜਿਹੇ ਵਿਅਕਤੀ ਦੀ ਲੋੜ ਹੈ ਜੋ ਇਹਦੀਆਂ ਗੱਲਾਂ ਸਮਝ ਸਕੇ। ਪੁਲਿਸ ਉਹਨਾਂ ਲੋਕਾਂ ਤੱਕ ਪਹੁੰਚ ਕਰਦੀ ਹੈ ਜਿਹੜੇ ਇਦਾਂ ਦੇ ਲੋਕਾਂ ਦੀ ਜਿਹੜੀ ਸਾਈਨ ਲੈਂਗੁਏਜ ਆ, ਉਹਨਾਂ ਦੇ ਹੱਥਾਂ ਤੋਂ ਜਾਂ ਉਹਨਾਂ ਦੇ ਹਰਕਤਾਂ ਤੋਂ ਪਤਾ ਲਗਾ ਸਕਦੇ ਨੇ ਕਿ ਇਹ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਜਿਹੜੇ ਗੂੰਗੇ ਬੋਲੇ ਹੁੰਦੇ ਨੇ, ਇਹਨਾਂ ਦੀ ਵੀ ਇੱਕ ਲੈਂਗੁਏਜ ਹੁੰਦੀ ਹੈ ਜਿਹਨੂੰ ਸਾਈਨ ਲੈਂਗੁਏਜ ਕਹਿੰਦੇ ਨੇ, ਜੋ ਕਿ ਹੱਥਾਂ ਦੇ ਨਾਲ ਕੀਤੀ ਜਾਂਦੀ ਹੈ। ਕਾਫੀ ਜ਼ਿਆਦਾ ਨਿਊਜ਼ ਚੈਨਲਸ ਦੇ ਵਿੱਚ ਵੀ ਆਪਾਂ ਦੇਖਿਆ ਹੋਣਾ ਕਿ ਪਹਿਲਾਂ ਨਿਊਜ਼ ਆਉਂਦੀ ਸੀ ਤੇ ਇੱਕ ਨਾਲ ਸਾਈਡ ਤੇ ਔਰਤ ਜਾਂ ਕੋਈ ਆਦਮੀ ਹੱਥਾਂ ਦੇ ਨਾਲ ਇਸ਼ਾਰੇ ਕਰਦਾ ਰਹਿੰਦਾ ਸੀ। ਉਹ ਇਹਨਾਂ ਲੋਕਾਂ ਵਾਸਤੇ ਸੀ ਜਿਹੜੇ ਸੁਣ ਨਹੀਂ ਸਕਦੇ ਸੀ, ਤੇ ਜਿਹੜੇ ਗੂੰਗੇ ਹੁੰਦੇ ਆ ਉਹ ਵੀ ਇਦਾਂ ਦੀ ਸਾਈਨ ਲੈਂਗੁਏਜ ਦੇ ਨਾਲ ਕਿਸੇ ਨੂੰ ਆਪਣੀ ਗੱਲ ਸਮਝਾ ਸਕਦੇ ਆ।
ਤਾਂ ਹੁਣ ਪੁਲਿਸ ਅਜਿਹੇ ਵਿਅਕਤੀ ਦੀ ਭਾਲ ਕਰਦੀ ਹੈ। ਤਾਂ ਹੁਣ ਇੱਕ ਵਲੰਟੀਅਰ ਮਿਲ ਜਾਂਦਾ ਪੁਲਿਸ ਨੂੰ, ਜੋ ਇਸ ਕੇਸ ਦੇ ਵਿੱਚ ਉਹਨਾਂ ਦੀ ਮਦਦ ਕਰਨ ਦੇ ਲਈ ਤਿਆਰ ਹੁੰਦਾ। ਤਾਂ ਉਸ ਨੂੰ ਲੈ ਕੇ ਦੁਬਾਰਾ ਤੋਂ ਉਸ ਕਮਲੇਸ਼ ਦੀ ਜਿਹੜੀ ਘਰ ਵਾਲੀ ਹੁੰਦੀ ਹੈ, ਉਹਦੇ ਕੋਲ ਲੈ ਕੇ ਆਇਆ ਜਾਂਦਾ ਤੇ ਉੱਥੇ ਲਿਆ ਕੇ ਪੁਲਿਸ ਉਹਨੂੰ ਇੱਕ ਲਿਸਟ ਦਿੰਦੀ ਆ ਸਵਾਲਾਂ ਦੀ ਤੇ ਉਹਨੂੰ ਕਿਹਾ ਜਾਂਦਾ ਕਿ ਇਸ ਔਰਤ ਨੂੰ ਇਹ ਸਾਰੇ ਸਵਾਲ ਤੂੰ ਪੁੱਛ ਤੇ ਜੋ ਵੀ ਜਵਾਬ ਦਊਗੀ ਤੂੰ ਸਾਨੂੰ ਦੱਸੀ। ਤਾਂ ਹੁਣ ਪੁਲਿਸ ਉਹ ਆਪਣੀ ਲਿਸਟ ਦਿੰਦੀ ਆ ਤੇ ਉਹ ਬੰਦਾ ਆਪਣੀ ਲਿਸਟ ਦੇ ਮੁਤਾਬਿਕ ਉਸ ਤੋਂ ਸਵਾਲ ਕਰਦਾ। ਉਹ ਸਵਾਲ ਕਰਦਾ ਜਾਂਦਾ ਤੇ ਜਿਹੜੀ ਉਹ ਔਰਤ ਆ ਜਵਾਬ ਦਿੰਦੀ ਜਾਂਦੀ ਹੈ। ਹੁਣ ਨਾਲ ਨਾਲ ਤੁਸੀਂ ਫੁਟੇਜ ਵੀ ਦੇਖਿਓ, ਜਿਸ ਦੇ ਵਿੱਚ ਉਹ ਔਰਤ ਆਪਣੇ ਜਵਾਬ ਦੇ ਰਹੀ ਹੈ ਗੱਲਾਂ ਦੇ। ਉਹ ਔਰਤ ਦੱਸ ਰਹੀ ਹੈ ਪੂਰੀ ਗੱਲਬਾਤ ਤੇ ਉਹ ਜਿਵੇਂ ਜਿਵੇਂ ਪੁੱਛਦਾ, ਉਹ ਜਿਵੇਂ ਜਿਵੇਂ ਜਵਾਬ ਦਿੰਦੀ ਜਾਂਦੀ ਹੈ, ਤਾਂ ਜਿਹੜਾ ਉਹ ਵਿਅਕਤੀ ਆ ਪੁੱਛਣ ਵਾਲਾ, ਉਹ ਡਰਦਾ ਜਾਂਦਾ, ਉਹਦੇ ਮੱਥੇ ਤੇ ਤਰੇਲੀਆਂ ਆਉਂਦੀਆਂ ਜਾਂਦੀਆਂ ਨੇ। ਜਦੋਂ ਇਹ ਸਾਰੀ ਗੱਲਬਾਤ ਖਤਮ ਹੋ ਜਾਂਦੀ ਹੈ ਉਹਨਾਂ ਦੀ, ਫਿਰ ਉਹ ਪੁਲਿਸ ਨੂੰ ਸਾਰੀ ਗੱਲਬਾਤ ਦੱਸਦਾ ਕਿ ਉਹਨੇ ਉਹਨੂੰ ਦੱਸਿਆ ਕੀ ਹੈ। ਉਹ ਜਿਹੜੀ ਗੱਲਬਾਤ ਦੱਸਦਾ ਉਹ ਕੁਝ ਇਸ ਤਰ੍ਹਾਂ ਹੁੰਦੀ ਹੈ। ਹੁਣ ਉਸ ਇੰਟਰਪ੍ਰੇਟਰ ਨੂੰ ਜੋ ਗੱਲਬਾਤ ਉਸ ਔਰਤ ਨੇ ਦੱਸੀ, ਉਹ ਇਹ ਸੀ ਕਿ 7 ਜੂਨ ਦੀ ਤਰੀਕ ਨੂੰ ਇੱਕ ਜਿਹੜਾ ਕਮਲੇਸ਼ ਸੀ, ਉਹ ਆਪਣੇ ਨਾਲ ਕੋਈ ਔਰਤ ਘਰੇ ਲੈ ਕੇ ਆਇਆ। ਉਹ ਜਦੋਂ ਔਰਤ ਨੂੰ ਕਿਸੇ ਨੂੰ ਘਰ ਲੈ ਕੇ ਆਇਆ, ਉਸ ਤੋਂ ਬਾਅਦ ਉਹਨੇ ਉਹਦੇ ਵਾਸਤੇ ਖਾਣਾ ਬਣਾਇਆ। ਕਮਲੇਸ਼ ਨੇ ਵੀ ਖਾਧਾ, ਉਸ ਔਰਤ ਨੇ ਵੀ ਖਾਧਾ ਤੇ ਉਹਨੇ ਜਿਹੜੀ ਉਹਦੀ ਪਤਨੀ ਸੀ ਉਸਨੇ ਵੀ ਖਾਧਾ। ਉਹ ਖਾਣਾ ਖਾਣ ਤੋਂ ਬਾਅਦ ਉਹ ਸਾਰੇ ਸੌਂ ਗਏ, ਕਿਉਂਕਿ ਉਹ ਦੱਸਦੀ ਆ ਕਿ ਕਮਲੇਸ਼ ਨੇ ਉਸ ਖਾਣੇ ਦੇ ਵਿੱਚ ਕੁਝ ਮਿਲਾ ਦਿੱਤਾ ਸੀ, ਕੋਈ ਨਸ਼ੀਲੀ ਚੀਜ਼ ਮਿਲਾਈ ਸੀ, ਜਿਸ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਿਹੜੀ ਉਹ ਔਰਤ ਜਿਹਨੂੰ ਉਹ ਘਰ ਦੇ ਵਿੱਚ ਲੈ ਕੇ ਆਇਆ ਸੀ, ਉਹ ਸੌਂ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਉਸ ਦੀ ਪਤਨੀ ਨੂੰ ਵੀ ਨੀਂਦ ਆ ਜਾਂਦੀ ਹੈ। ਤੇ ਦੂਜੇ ਦਿਨ ਫਿਰ ਜਦੋਂ ਸਵੇਰੇ ਉੱਠਦੀ ਹੈ, ਉੱਠਣ ਤੋਂ ਬਾਅਦ ਉਹ ਦੱਸਦੀ ਹੈ ਕਿ ਮੈਂ ਆਪਣੇ ਕੰਮ ਤੇ ਚਲੀ ਜਾਂਦੀ ਹਾਂ। ਉਹ ਕਿਤੇ ਕੋਈ ਮਜ਼ਦੂਰੀ ਵਗੈਰਾ ਕਰਦੀ ਸੀ। ਉਹ ਆਪਣੇ ਕੰਮ ਤੋਂ ਜਦੋਂ ਵਾਪਸ ਆਉਂਦੀ ਹੈ, ਉਹ ਦੱਸਦੀ ਹੈ ਕਿ ਮੈਂ ਘਰ ਦੇ ਵਿੱਚ ਆ ਕੇ ਦੇਖਦੀ ਹਾਂ ਕਿ ਜਿਹੜਾ ਕਮਲੇਸ਼ ਹੈ, ਉਹ ਉਸ ਔਰਤ ਨੂੰ ਫਰਸ਼ ਤੇ ਲਈ ਬੈਠਾ ਤੇ ਫਰਸ਼ ਦੇ ਉੱਤੇ ਰੱਖ ਕੇ ਉਹਦੇ ਟੁਕੜੇ ਕਰਨ ਲੱਗਿਆ ਹੋਇਆ, ਕਿਉਂਕਿ ਉਦੋਂ ਤੱਕ ਜਿਹੜੀ ਉਹ ਔਰਤ ਸੀ ਉਹ ਮਰ ਚੁੱਕੀ ਸੀ। ਉਹਨੂੰ ਮਰੀ ਹੋਈ ਨੂੰ ਉਹ ਟੁਕੜੇ ਕਰ ਕਰਕੇ ਇੱਕ ਬੋਰੀ ਦੇ ਵਿੱਚ ਪਾਉਂਦਾ। ਇਹ ਸਾਰਾ ਕੁਝ ਜਿਹੜੀ ਉਹਦੀ ਪਤਨੀ ਦੇਖ ਰਹੀ ਹੁੰਦੀ ਹੈ, ਉਹਨੂੰ ਦੇਖ ਕੇ ਇੱਕ ਵਾਰ ਤਾਂ ਡਰ ਲੱਗਦਾ। ਉਹ ਕਹਿੰਦੀ ਕਿ ਮੈਂ ਇੱਥੇ ਸਾਈਡ ਤੇ ਬੈਠ ਗਈ ਤੇ ਮੈਂ ਸੁੰਨ ਹੋ ਕੇ ਦੇਖਦੀ ਰਹੀ ਕਿ ਉਹ ਕਰ ਕੀ ਰਿਹਾ। ਨਾ ਹੀ ਉਹ ਵਿਚਾਰੀ ਚੀਕ ਮਾਰ ਸਕਦੀ ਸੀ, ਨਾ ਹੀ ਉਹ ਕਿਸੇ ਨੂੰ ਕੁਝ ਦੱਸ ਸਕਦੀ ਸੀ, ਕਿਉਂਕਿ ਉਹ ਵਿਚਾਰੀ ਗੂੰਗੀ ਸੀ। ਇਸ ਕਰਕੇ ਉਹ ਸਾਰਾ ਕੁਝ ਦੇਖਦੀ ਰਹੀ। ਉਹ ਵੱਢਦਾ ਰਿਹਾ, ਉਹਨੂੰ ਵੱਢ ਕੇ ਉਹ ਜਿਹੜਾ ਬੋਰੀਆਂ ਦੇ ਵਿੱਚ ਪਾ ਕੇ ਨਾਲ ਲੈ ਜਾਂਦਾ। ਇਹ ਸਾਰੀ ਗੱਲਬਾਤ ਆ ਜਿਹੜੀ ਉਹ ਔਰਤ ਉਸ ਆਦਮੀ ਨੂੰ, ਉਸ ਇੰਟਰਪ੍ਰੇਟਰ ਨੂੰ ਦੱਸਦੀ ਹੈ ਤੇ ਇੰਟਰਪ੍ਰੇਟਰ ਪੁਲਿਸ ਨੂੰ ਦੱਸਦਾ। ਹੁਣ ਪੁਲਿਸ ਨੂੰ ਜਦੋਂ ਇਹ ਸਾਰੀ ਗੱਲਬਾਤ ਪਤਾ ਲੱਗ ਜਾਂਦੀ ਹੈ, ਤਾਂ ਇਸ ਤੋਂ ਬਾਅਦ ਪੁਲਿਸ ਹੁਣ ਜਿਹੜਾ ਕਮਲੇਸ਼ ਆ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਸਟੇਸ਼ਨ ਲਿਜਾਇਆ ਜਾਂਦਾ ਤੇ ਉਹਨੂੰ ਦੱਸਿਆ ਜਾਂਦਾ ਕਿ ਤੇਰੀ ਪਤਨੀ ਨੇ ਸਾਨੂੰ ਸਾਰਾ ਕੁਝ ਸੱਚ-ਸੱਚ ਦੱਸਤਾ ਤੇ ਹੁਣ ਤੇਰੀ ਵਾਰੀ ਆ, ਤੂੰ ਸਾਨੂੰ ਸਾਰੀ ਸੱਚਾਈ ਦੱਸ।
ਤਾਂ ਹੁਣ ਕਮਲੇਸ਼ ਪੁਲਿਸ ਨੂੰ ਦੱਸਦਾ ਕਿ 7 ਜੂਨ ਦੀ ਤਰੀਕ ਨੂੰ ਇੱਕ ਕੈਟਰਿੰਗ ਦਾ ਕੰਮ ਸੀ ਉਹਨਾਂ ਦਾ ਉਸ ਰੇਲਵੇ ਸਟੇਸ਼ਨ ਦੇ ਉੱਤੇ। ਉਹ ਕੈਟਰਿੰਗ ਦੇ ਕੰਮ ਦੇ ਦੌਰਾਨ ਇੱਕ ਔਰਤ ਟ੍ਰੇਨ ਦੇ ਵਿੱਚੋਂ ਉਤਰਦੀ ਹੈ। ਉਹ ਟ੍ਰੇਨ ਦੇ ਵਿੱਚੋਂ ਜਦੋਂ ਉਤਰਦੀ ਹੈ ਤਾਂ ਉਹਨੂੰ ਬੜੀ ਪਰੇਸ਼ਾਨ ਲੱਗੀ। ਤਾਂ ਕਮਲੇਸ਼ ਦੱਸਦਾ ਕਿ ਮੈਂ ਉਹਨੂੰ ਆਪਣੇ ਮਦਦ ਦੇ ਝਾਂਸੇ ਨਾਲ ਉਹਨੂੰ ਬਾਹਰ ਲੈ ਕੇ ਆਇਆ, ਆਪਣੇ ਨਾਲ ਉਹਨੂੰ ਘਰ ਲੈ ਜਾਂਦਾ, ਘਰ ਦੇ ਵਿੱਚ ਲਿਆ ਕੇ ਉਹਨੂੰ ਨਸ਼ੀਲੀ ਚੀਜ਼ ਦਿੱਤੀ। ਨਸ਼ੀਲੀ ਚੀਜ਼ ਦੇਣ ਤੋਂ ਬਾਅਦ ਮੈਂ ਅਗਲੇ ਦਿਨ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਮੈਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਸ ਔਰਤ ਦੀ ਜਿਹੜੀ ਅੱਖ ਖੁੱਲ੍ਹ ਜਾਂਦੀ ਆ, ਉਹ ਹੋਸ਼ ਦੇ ਵਿੱਚ ਆ ਜਾਂਦੀ ਆ। ਹੋਸ਼ ਦੇ ਵਿੱਚ ਆਉਣ ਤੋਂ ਬਾਅਦ ਉਹ ਰਸਿਸਟ ਕਰਦੀ ਹੈ, ਉਹ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਤੇ ਜਦੋਂ ਇਹ ਸਾਰਾ ਕੁਝ ਹੁੰਦਾ ਤਾਂ ਕਮਲੇਸ਼ ਆ ਜਿਹੜਾ ਉਹ ਡਰ ਜਾਂਦਾ ਕਿ ਇਹ ਔਰਤ ਹੁਣ ਗਾਹ ਪਾ ਦੇਵੇਗੀ ਮੇਰੇ ਬਾਰੇ। ਇਸ ਦੇ ਚੱਲਦਿਆਂ ਹੀ ਫਿਰ ਉਹ ਉਸ ਔਰਤ ਦਾ ਜਿਹੜਾ ਗਲਾ ਦਬਾਉਂਦਾ, ਪਹਿਲਾਂ ਉਹਦੇ ਮੂੰਹ ਦੇ ਉੱਤੇ ਹੱਥ ਧਰਦਾ, ਫਿਰ ਉਸ ਤੋਂ ਬਾਅਦ ਉਹਦਾ ਗਲਾ ਘੋਟ ਦਿੰਦਾ, ਗਲਾ ਘੋਟ ਕੇ ਉਹਨੂੰ ਮਾਰ ਦਿੰਦਾ। ਮਾਰਨ ਤੋਂ ਬਾਅਦ ਉਹ ਦੱਸਦਾ ਕਿ ਉਹਨੂੰ ਮੈਂ ਫਰਸ਼ ਦੇ ਉੱਤੇ ਲੈ ਕੇ ਬੈਠਾ ਸੀ ਤੇ ਮੈਂ ਟੁਕੜੇ ਕਰ ਰਿਹਾ ਸੀ ਤੇ ਉਧਰੋਂ ਮੇਰੀ ਪਤਨੀ ਆ ਗਈ। ਤੇ ਜਦੋਂ ਉਹਦੀ ਘਰ ਵਾਲੀ ਘਰ ਆਉਂਦੀ ਹੈ, ਉਹ ਦੇਖਦੀ ਹੈ ਕਿ ਕਮਲੇਸ਼ ਕੀ ਕਰ ਰਿਹਾ, ਤਾਂ ਉਹ ਦੱਸਦਾ ਹੈ ਕਿ ਮੈਂ ਉਸਦੇ ਕੋਲੋਂ ਡਰਿਆ ਨਹੀਂ, ਮੈਂ ਆਪਣੀ ਘਰ ਵਾਲੀ ਤੋਂ ਬਿਲਕੁਲ ਨਹੀਂ ਡਰਿਆ ਕਿ ਘਰ ਦੇ ਵਿੱਚ ਆ ਗਈ। ਇਹਦੇ ਦੋ ਕਾਰਨ ਸੀ। ਇੱਕ ਤਾਂ ਉਹ ਦੱਸਦਾ ਕਿ ਉਹ ਇੱਕ ਗੂੰਗੀ ਸੀ, ਉਹ ਕਿਸੇ ਨੂੰ ਕੋਈ ਮੇਰੀ ਗੱਲਬਾਤ ਦੱਸ ਨਹੀਂ ਸਕਦੀ ਸੀ। ਤੇ ਨੰਬਰ 2 ਕਹਿੰਦਾ ਮੈਂ ਅੱਗੇ ਵੀ ਇਦਾਂ ਹੀ ਔਰਤਾਂ ਲੈ ਕੇ ਆਉਂਦਾ ਸੀ, ਉਹਨਾਂ ਦੇ ਨਾਲ ਜ਼ਬਰਦਸਤੀ ਕਰਦਾ ਸੀ। ਇਹ ਆਪਣੀ ਬਦਨਾਮੀ ਦੇ ਡਰ ਦੀ ਮਾਰੀ ਉਦੋਂ ਵੀ ਕਿਸੇ ਨੂੰ ਕੁਝ ਦੱਸਦੀ ਨਹੀਂ ਸੀ। ਇਸ ਕਰਕੇ ਮੈਨੂੰ ਲੱਗਿਆ ਕਿ ਇਸ ਵਾਰ ਵੀ ਇਹਨੇ ਕਿਸੇ ਨੂੰ ਕੁਝ ਦੱਸਣਾ ਨਹੀਂ। ਮੈਂ ਉਹਦੇ ਟੁਕੜੇ ਕੀਤੇ, ਟੁਕੜੇ ਕਰਨ ਤੋਂ ਬਾਅਦ ਮੈਂ ਬੋਰੀ ਦੇ ਵਿੱਚ ਪਾ ਕੇ ਉਹਨੂੰ ਲੈ ਗਿਆ। ਉਹ ਦੱਸਦਾ ਕਿ ਉਹ ਬੋਰੀਆਂ ਨੂੰ ਫਿਰ ਉਹ ਇੱਕ ਰੇਲਵੇ ਯਾਰਡ ਦੇ ਵਿੱਚ ਲੈ ਜਾਂਦਾ, ਜੋ ਕਿ ਉਜੈਨ ਦਾ ਰੇਲਵੇ ਯਾਰਡ ਸੀ। ਉੱਥੇ ਜਾ ਕੇ ਉਹ ਦੱਸਦਾ ਕਿ ਇੱਕ ਟ੍ਰੇਨ ਖੜ੍ਹੀ ਸੀ, ਉਹ ਟ੍ਰੇਨ ਸੀ ਜਿਹੜੀ ਰਿਸ਼ੀਕੇਸ਼ ਨੂੰ ਜਾਣੀ ਸੀ। ਉਸ ਟ੍ਰੇਨ ਦੇ ਵਿੱਚ ਇੱਕ ਬੋਰੀ ਚੱਕ ਕੇ ਉਹ ਅੰਦਰ ਰੱਖਦਾ ਤੇ ਉਹ ਦੂਜੀ ਬੋਰੀ ਲੈ ਕੇ ਜਾਣ ਲਈ ਬਾਹਰ ਆਉਂਦਾ। ਜਦੋਂ ਉਹ ਦੱਸਦਾ ਕਿ ਮੈਂ ਬਾਹਰ ਆਇਆ, ਬੋਰੀ ਚੱਕਣ ਲੱਗਿਆ ਤਾਂ ਉਹ ਟ੍ਰੇਨ ਚੱਲ ਪਈ। ਉਹ ਸੋਚਦਾ ਕਿ ਇੱਕ ਬੋਰੀ ਤਾਂ ਉਸ ਦੇ ਵਿੱਚ ਚਲੀ ਗਈ, ਮੈਂ ਹੁਣ ਦੂਜੀ ਬੋਰੀ ਦਾ ਕੀ ਕਰਾਂ? ਤਾਂ ਫਿਰ ਉਹ ਦੂਜੀ ਬੋਰੀ ਇੱਕ ਨਾਲ ਹੀ ਇੱਕ ਹੋਰ ਟ੍ਰੇਨ ਖੜ੍ਹੀ ਹੁੰਦੀ ਆ, ਉਸ ਦੇ ਵਿੱਚ ਰੱਖ ਦਿੰਦਾ। ਉਹ ਦੱਸਦਾ ਕਿ ਮੇਰਾ ਕੋਈ ਇਰਾਦਾ ਨਹੀਂ ਸੀ ਇਹਨਾਂ ਬੋਰੀਆਂ ਨੂੰ ਅਲੱਗ-ਅਲੱਗ ਟ੍ਰੇਨਾਂ ਦੇ ਵਿੱਚ ਰੱਖਣ ਦਾ, ਹਾਲਾਂਕਿ ਮੈਂ ਇੱਕੇ ਟ੍ਰੇਨ ਦੇ ਵਿੱਚ ਰੱਖਣ ਦੇ ਲਈ ਗਿਆ ਸੀ, ਪਰ ਉਹ ਇੱਕ ਟ੍ਰੇਨ ਚਲੀ ਗਈ, ਇਸ ਕਰਕੇ ਮੈਨੂੰ ਦੋ ਅਲੱਗ-ਅਲੱਗ ਟ੍ਰੇਨਾਂ ਦੇ ਵਿੱਚ ਇਹ ਬੋਰੀ ਰੱਖਣੀ ਪਈ। ਇਤਫਾਕ ਨਾਲ ਜਿਹੜੀ ਉਸ ਦੀ ਲਾਸ਼ ਸੀ ਉਹ ਅਲੱਗ-ਅਲੱਗ ਜਿਹੜੀਆਂ ਟ੍ਰੇਨਾਂ ਸੀਗੀਆਂ ਉਹਨਾਂ ਦੇ ਵਿੱਚ ਚਲੀ ਗਈ। ਇੱਕ ਤਾਂ ਛੇਤੀ ਇੰਦੌਰ ਪਹੁੰਚ ਗਈ, ਜਿਹੜੀ ਕਿ 8 ਤਰੀਕ ਨੂੰ ਪਹੁੰਚ ਜਾਂਦੀ ਹੈ ਤੇ 8 ਤਰੀਕ ਨੂੰ ਸਫਾਈ ਦੇ ਦੌਰਾਨ ਉਹਦੇ ਵਿੱਚੋਂ ਲਾਸ਼ ਮਿਲ ਜਾਂਦੀ ਹੈ, ਤੇ ਦੂਜੀ ਰਿਸ਼ੀਕੇਸ਼ ਜਾਣ ਨੂੰ ਟਾਈਮ ਲਾਉਂਦੀ ਹੈ, ਉਹ 10 ਤਰੀਕ ਨੂੰ ਉੱਥੇ ਪਹੁੰਚਦੀ ਹੈ। 10 ਤਰੀਕ ਨੂੰ ਉਹਦੇ ਵਿੱਚੋਂ ਜਿਹੜੀ ਉਹ ਬੋਰੀ ਨਿਕਲਦੀ ਹੈ। ਤਾਂ ਇਸ ਤਰ੍ਹਾਂ ਫਿਰ ਇੱਕ ਕਤਲ ਦਾ ਖੁਲਾਸਾ ਹੁੰਦਾ। ਇੱਕ ਔਰਤ ਨੂੰ ਮਾਰ ਕੇ ਇੱਕ ਟ੍ਰੇਨ ਦੇ ਵਿੱਚ ਰੱਖ ਦੇਣਾ, ਉਹਦੀ ਬਾਡੀ ਦਾ ਅਲੱਗ-ਅਲੱਗ ਸਟੇਜ ਦੇ ਵਿੱਚ ਪਹੁੰਚ ਜਾਣਾ ਤੇ ਉਸ ਤੋਂ ਬਾਅਦ ਫਿਰ ਪੁਲਿਸ ਦੀ ਇਨਵੈਸਟੀਗੇਸ਼ਨ, ਇੰਨੇ ਚੰਗੇ ਢੰਗ ਦੀ ਇਨਵੈਸਟੀਗੇਸ਼ਨ, ਜਿਹਦੇ ਨਾਲ ਫਿਰ ਪੁਲਿਸ ਇੱਕ ਹਤਿਆਰੇ ਤੱਕ ਪਹੁੰਚਦੀ ਆ ਤੇ ਫਿਰ ਇੱਕ ਵਿਚਾਰੀ ਗੂੰਗੀ ਔਰਤ ਜੋ ਕਿ ਬਹੁਤ ਸਮੇਂ ਤੋਂ ਆਪਣੇ ਪਤੀ ਦੀਆਂ ਇਦਾਂ ਦੀਆਂ ਜਿਹੜੀਆਂ ਹਰਕਤਾਂ ਸੀਗੀਆਂ ਉਹਨਾਂ ਤੋਂ ਤੰਗ ਆਈ ਹੋਈ ਸੀ। ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਉਹ ਵਿਚਾਰੀ ਕਿਵੇਂ ਦੱਸ ਰਹੀ ਆ, ਹੈਨਾ, ਪੂਰੇ ਜ਼ੋਰ ਨਾਲ ਦੱਸ ਰਹੀ ਆ, ਪੂਰੇ ਜੋਸ਼ ਨਾਲ ਦੱਸਦੀ ਆ ਉਹਦੀਆਂ ਗੱਲਾਂ ਨੂੰ ਕਿ ਇਦਾਂ ਇਦਾਂ ਕਰਦਾ ਰਿਹਾ, ਹੈਨਾ। ਉਹ ਵੀ ਇਨਸਾਫ ਚਾਹੁੰਦੀ ਸੀ। ਇਸ ਕਰਕੇ ਇੱਕ ਗੂੰਗੀ ਔਰਤ ਫਿਰ ਇਸ ਤਰ੍ਹਾਂ ਗਵਾਹੀ ਦਿੰਦੀ ਹੈ ਤੇ ਗਵਾਹੀ ਦੇਣ ਦੇ ਨਾਲ ਫਿਰ ਉਹਦਾ ਪਤੀ ਜਿਹੜਾ ਪੁਲਿਸ ਦੀ ਹਿਰਾਸਤ ਦੇ ਵਿੱਚ ਆਉਂਦਾ ਤੇ ਹੁਣ ਉਹਦੇ ਉੱਤੇ ਜਿਹੜਾ ਕੇਸ ਚਲਾਇਆ ਜਾ ਰਿਹਾ ਹੈ। ਉਹ ਇੱਕ ਕੋਈ ਪਹਿਲੀ ਔਰਤ ਨਹੀਂ ਸੀ ਜਿਸ ਦੇ ਨਾਲ ਉਹਨੇ ਜ਼ਬਰਦਸਤੀ ਕੀਤੀ ਸੀ। ਪਹਿਲਾਂ ਵੀ ਉਹ ਕਾਫੀ ਔਰਤਾਂ ਨਾਲ ਜ਼ਬਰਦਸਤੀ ਕਰ ਚੁੱਕਿਆ ਸੀ, ਪਰ ਜਿਹੜਾ ਕਤਲ ਸੀ ਉਹ ਇਹਦਾ ਪਹਿਲਾ ਸੀਗਾ। ਉਹਨੇ ਪਹਿਲੀ ਵਾਰ ਕਿਸੇ ਔਰਤ ਦਾ ਕਤਲ ਕੀਤਾ ਸੀ ਤੇ ਇਹਦਾ ਵੀ ਹੁਣ ਪੁਲਿਸ ਨੂੰ ਪਤਾ ਲੱਗ ਗਿਆ। ਤੇ ਕਿਵੇਂ ਦੀ ਲੱਗੀ ਤੁਹਾਨੂੰ ਇਹ ਸਟੋਰੀ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪਾਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਇਦਾਂ ਦੀ ਇੰਟਰਸਟਿੰਗ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।